ਸਮਝ ਨਹੀਂ ਆ ਰਹੀ ਇਹ ਚੱਲ ਕੀ ਰਿਹਾ ਵਾ। ਪਤਾ ਨਹੀਂ ਹੁਣ ਇਹਨੂੰ ਕੀ ਹੋ ਗਿਆ ਵਾ, ਇਹ ਫੋਨ ਕਰਕੇ ਮੈਨੂੰ ਬੋਲੀ ਜਾਂਦਾ ਵਾ। ਜਿੱਥੋਂ ਤੱਕ ਮੈਨੂੰ ਲੱਗਦਾ ਇਹ ਸਾਰਾ ਕੀਤਾ ਕਰਾਇਆ ਨਾ ਗਗਨ ਦਾ ਹੀ ਆ, ਉਹੀ ਬਸ ਮੇਰੇ ਤੋਂ ਮੱਚਦੀ ਆ, ਹੋਰ ਕੁਛ ਨਹੀਂ। ਪਹਿਲਾਂ ਵੀ ਉਹਨੇ ਮੇਰੀ ਬਦਨਾਮੀ ਕਰਾਈ ਸੀ। ਸਕੀਮ ਤਾਂ ਇਹਦੇ ਤੇ ਲਾਉਣੀ ਪੈਣੀ ਆ ਕੋਈ ਨਾ ਕੋਈ, ਨਹੀਂ ਤੇ ਇਹਨੇ ਨਹੀਂ ਮੈਨੂੰ ਅੱਗੇ ਹੋਣ ਦੇਣਾ। ਕਰਾਂ ਕੀ, ਸਮਝ ਨਹੀਂ ਆਉਂਦੀ ਹੈਗੀ ਮੈਨੂੰ ਇਹਦੇ ਨਾਲ ਹੁਣ। ਚੱਲ ਕੋਈ ਨਾ, ਕੋਈ ਨਾ ਕੋਈ ਤਾਂ ਸਕੀਮ ਲਾਉਣੀ ਪਊਗੀ। ਛੱਡਦੀ ਤੈਨੂੰ ਮੈਂ ਵੀ ਨਹੀਂ ਗਗਨ, ਤੂੰ ਮੇਰੇ ਰਾਹਾਂ 'ਚ ਕੰਡੇ ਵਿਛਾਏ ਨੇ ਨਾ, ਇਹੋ ਜਿਹਾ ਰੋੜਾ ਬਣੂੰਗੀ ਤੇਰੇ ਰਾਹ ਦਾ ਕਿ ਤੂੰ ਕਦੀ ਹਟਾ ਨਹੀਂ ਪਾਏਂਗੀ ਉਹਨੂੰ, ਤੇ ਤੂੰ ਪਛਤਾਏਂਗੀ ਕਿ ਤੂੰ ਪੰਗਾ ਕਿਹਦੇ ਨਾਲ ਲਿੱਤਾ ਆ। ਹੁਣ ਤੂੰ ਬਸ ਆਪਣੀ ਖੈਰ ਮਨਾ।
ਇਹਦਾ ਫੋਨ। ਹੈਲੋ।
ਕਿਵੇਂ ਆ ਗਗਨ?
ਮੈਂ ਠੀਕ ਆ, ਤੂੰ ਦੱਸ ਕਿਵੇਂ ਆ?
ਮੈਂ ਵੀ ਵਧੀਆ।
ਅੱਜ ਕਿਵੇਂ ਯਾਦ ਕੀਤਾ?
ਉਹ ਬਸ ਤੂੰ ਤਾਂ ਮਾਂ ਨਹੀਂ ਯਾਦ ਕਰਦੀ, ਰੁੱਸੀ ਬੈਠੀ ਆ, ਮੈਂ ਆਪ ਹੀ ਕਰਦਾ।
ਅੱਛਾ, ਰੁੱਸਣਾ ਹੀ ਆ ਜਦੋਂ ਹਾਲ ਤਾਂ ਕਦੇ ਪੁੱਛਿਆ ਨਹੀਂ ਤੂੰ।
ਓਏ ਯਾਰ, ਉਸ ਦਿਨ ਵੀ ਤੈਨੂੰ ਦਵਾਈ ਦਵਾ ਕੇ ਛੱਡ ਕੇ ਨਹੀਂ ਗਿਆਗਾ। ਹੋਰ ਦੱਸ ਯਾਰ, ਕੀ ਹਾਲ ਪੁੱਛਾਂ ਤੇਰਾ? ਤੂੰ ਯਾਰ ਉਹੀ ਆਕੜਾਂ ਕਰੀ ਜਾਂਦਾ।
ਆਕੜਾਂ ਕਿਉਂ? ਮੈਂ ਕਿਹੜਾ ਕੋਈ ਊਂ ਆਕੜਾਂ ਕਰਦੀ ਆ? ਤੂੰ ਸੋਚ, ਤੂੰ ਗੱਲ ਕੀ ਕੀਤੀ ਸੀ?
ਨਾਲੇ ਤੂੰ ਆ ਕੁਲਦੀਪ ਨੂੰ ਕੀ ਸ਼ਿਕਾਇਤਾਂ ਲਾਈਆਂ ਨੇ ਮੇਰੀਆਂ, ਦੱਸੀ ਇਹ ਕੋਈ ਚੰਗੀਆਂ ਗੱਲਾਂ ਨੇ?
ਤੇ ਜੋ ਕਿਹਾ ਮੈਂ ਸਹੀ ਕਿਹਾ, ਮੈਂ ਉਹਦੇ 'ਚ ਗਲਤ ਵੀ ਕਿੱਥੇ ਆ? ਕੀ ਗਲਤ ਕਹਿਤਾ ਮੈਂ ਉਹਨੂੰ?
ਉਹ ਚੱਲ ਕੋਈ ਗੱਲ ਨਹੀਂ, ਮੈਂ ਤੇਥੋਂ ਮਾਫੀ ਮੰਗਦਾ ਯਾਰ, ਜਿਹੜੀ ਵੀ ਗੱਲ ਹੋ ਗਈ, ਠੀਕ ਆ ਨਾ?
ਕੋਈ ਗੱਲ ਨਹੀਂ, ਮੈਂ ਕੌਣ ਹੁੰਨੀ ਆ ਤੈਨੂੰ ਮਾਫ ਕਰਨ ਵਾਲੀ?
ਉਹ ਚੱਲ ਛੱਡ ਇਹ ਗੱਲਾਂ, ਮੈਂ ਤੈਨੂੰ ਮਿਲਣਾ ਸੀ, ਐਂ ਦੱਸ ਕਦੋਂ ਆਵਾਂ ਯਾਰ?
ਤੂੰ ਦੱਸ ਕਦੋਂ ਆਏਗਾ?
ਉਹ ਯਾਰ, ਜਦੋਂ ਤੇਰੇ ਘਰੇ ਨਾ ਹੋਏ ਨਾ ਕੋਈ, ਮੈਂ ਤੇਰੇ ਯਾਰ ਘਰੇ ਹੀ ਮਿਲ ਕੇ ਜਾਊਂਗਾ, ਬੈਠ ਕੇ ਤੇਰੇ ਨਾਲ ਕੋਈ ਗੱਲਾਂ ਕਰਨੀਆਂ ਨੇ, ਸ਼ਾਇਦ ਆਪਣੇ ਗਿਲੇ ਸ਼ਿਕਵੇ ਦੂਰ ਹੀ ਹੋ ਜਾਣ।
ਚੱਲ ਕੋਈ ਗੱਲ ਨਹੀਂ, ਦੱਸੂਗੀ ਮੈਂ।
ਚੱਲ ਠੀਕ ਆ, ਜਦ ਕੋਈ ਘਰ ਨਾ ਹੋਇਆ ਨਾ, ਮੈਨੂੰ ਫੋਨ ਕਰਦੀ, ਮੈਂ ਆ ਕੇ ਮਿਲ ਜਾਊਂਗਾ ਯਾਰ ਤੈਨੂੰ।
ਠੀਕ ਆ, ਓਕੇ। ਅੱਜ ਇਹ ਇੰਨਾ ਚੇਂਜ ਕਿਵੇਂ ਹੋ ਗਿਆ? ਕੁਲਦੀਪ ਨੇ ਸਮਝਾਇਆ ਹੋਣਾ, ਸ਼ਾਇਦ ਉਹਦੀ ਗੱਲ ਹੀ ਸਮਝ ਜੇ।
ਆਏ ਹਾਏ, ਕਿਹਦਾ ਫੋਨ ਵੱਜ ਗਿਆ?
ਹੈਂ, ਵੀਰੇ ਦਾ ਇਹਨੇ ਕਿਵੇਂ ਫੋਨ ਕੀਤਾ ਹੈ? ਹੈਲੋ, ਹਾਂ ਬਾਈ, ਸਾਰੇ ਠੀਕ ਠਾਕ, ਆਪਣੇ ਦੱਸੋ। ਕੀ ਮਾਂ ਢਿੱਲੀ ਹੋ ਰਹੀ ਹੈ? ਕਿਉਂ, ਐ ਕੀ ਹੋਇਆ ਉਹਨੂੰ? ਅੱਛਾ, ਦਵਾਈ ਦਵਾਈ ਦਵਾ ਦਿੱਤੀ ਹੈ? ਅੱਛਾ, ਡਿੱਗ ਪਈ, ਜ਼ਿਆਦਾ ਸੱਟ ਤਾਂ ਨਹੀਂ ਵੱਜੀ? ਕੋਈ ਨਾ ਬਾਈ, ਕੋਈ ਨਾ, ਆਵਾਂਗੇ ਅਸੀਂ। ਜੱਸੀ ਬਾਹਰ ਗਿਆ ਹੋਇਆ ਹੈਗਾ, ਉਹਨੂੰ ਆ ਲੈਣ ਦੇ ਇੱਕ ਵਾਰ ਬਸ ਅਸੀਂ। ਹਾਂ ਹਾਂ ਹਾਂ, ਆਵਾਂਗੇ ਪਤਾ ਲੈਣ, ਅੱਜ ਹੀ ਆਵਾਂਗੇ। ਆ ਲੈਣ ਦੇ ਜੱਸੀ ਨੂੰ, ਕੋਈ ਨਾ। ਬਸ ਠੀਕ ਹੈ, ਠੀਕ। ਲੈ, ਅੱਜ ਕੱਲ੍ਹ ਵੀ ਬੰਦੇ ਦਾ ਪਤਾ ਹੀ ਨਹੀਂ ਲੱਗਦਾ ਹੈਗਾ। ਬਿੰਦ ਝਟ ਚੰਗਾ ਭਲਾ ਹੁੰਦਾ, ਅਗਲੇ ਹੀ ਪਲ ਪਤਾ ਨਹੀਂ ਕੀ ਕਰਵਾ ਕੇ ਬਹਿ ਜਾਂਦਾ ਹੈਗਾ। ਹੁਣ ਲੈ ਲੱਤ ਤੜਵਾ ਕੇ ਬਹਿ ਗਈ। ਹਾਂ, ਮੁੰਡਾ ਜਿਹਾ ਵੀ ਪਤਾ ਨਹੀਂ ਕਿੱਥੇ ਨਿਕਲਿਆ ਹੈਗਾ। ਜੇ ਉਹ ਆ ਜੇ, ਜਾ ਆਈਏ, ਲੈ ਆਈਏ ਪਤਾ। ਇੱਕ ਸੋਚ ਮੁੱਕਦੀ ਨਹੀਂ, ਦੂਜੀ ਪਹਿਲਾਂ ਖੜੀ ਹੋ ਜਾਂਦੀ ਹੈਗੀ। ਕੀ ਕਰਾਂ, ਖਾ ਲਈ ਜਾਣਾ ਬਿਮਾਰੀਆਂ ਨੇ ਵੀ। ਰੱਬਾ, ਤੇਰਾ ਦੇਣਾ ਕੀ ਐ ਅਸੀਂ ਨੇ, ਛੱਡ ਦੇ ਹੁਣ ਤਾਂ ਸਾਡਾ ਖਹਿੜਾ। ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਪਿੱਛੇ ਪਿਓ ਮੁੱਕ ਗਿਆ, ਹੁਣ ਰਹਿੰਦੀ ਖੁੰਦੀ ਮਾਂ ਐ, ਇਹ ਵੀ ਬੱਜੋ ਬੱਤੀ ਕਰਤੀ। ਓਫੋ।
ਕਿਹਦਾ ਫੋਨ ਸੀ ਮਾਂ?
ਨਹੀਂ, ਤੇਰੇ ਮਾਮੇ ਦਾ ਫੋਨ ਤੀਗਾ।
ਕੀ ਹੋ ਗਿਆ?
ਹੋਣਾ ਕੀ ਤੀ, ਉਹ ਤੇਰੀ ਨਾਨੀ ਡਿੱਗ ਪਈ, ਉਹਨੇ ਖਾ ਲਈ ਸੱਟ।
ਹਾਂ। ਅੱਛਾ, ਕਿਵੇਂ?
ਕੰਮ ਧੰਦਾ ਕਰਦੀ ਹੋਣੀ, ਉਹ ਕਿਹੜਾ ਟਿੱਕੇ ਬਹਿੰਦੀ ਐ। ਉਹਨੂੰ ਐ ਨਹੀਂ ਹੈਗਾ ਵੀ ਮੈਂ ਟਿੱਕੇ ਬਹਿ ਕੇ ਖਾ ਲਾਂ ਦੋ ਰੋਟੀਆਂ ਹੈ। ਉਹ ਤਾਂ ਆਪ ਹਟਦੀ ਨਹੀਂ ਹੈਗੀ ਪੰਗੇ ਲੈਣੋਂ।
ਕਿੰਨੀ ਕੁ ਸੱਟ ਲੱਗੀ ਆ?
ਕੀ ਪਤਾ ਵੀਰ, ਹੁਣ ਉਹ ਤਾਂ ਜਾ ਕੇ ਪਤਾ ਲੱਗੂਗਾ। ਤੇਰਾ ਮਾਮਾ ਤਾਂ ਕਹਿੰਦਾ ਬਾਵਾ ਜੀ ਵੱਜੀ ਹੈਗੀ।
ਅੱਛਾ, ਫਿਰ ਤੂੰ ਜਾਇਆ ਪਤਾ ਲੈ ਆ।
ਨਹੀਂ, ਜਾਣਾ ਤਾਂ ਹੈਗਾ ਸੀਗਾ, ਜਾਵਾਂ ਕਾਤੇ, ਉਹ ਮੁੰਡਾ ਤਾਂ ਘਰੇ ਖੜਦਾ ਨਹੀਂ ਹੈਗਾ।
ਹਾਂ।
ਮੈਂ ਹੀ ਸੋਚਦੀ ਸੀ ਵੀ ਜੇ ਉਹ ਆ ਜੇ, ਉਹਦੇ ਨਾਲ ਵਗ ਜਾ ਮੈਂ ਮੋਟਰਸਾਈਕਲ ਤੇ।
ਹਾਂ ਮਾਂ, ਉਹਨੂੰ ਨਾਲ ਲੈ ਜਾਈਂ, ਬੱਸਾਂ ਤੇ ਕਿੱਥੇ ਧੱਕੇ ਖਾਏਂਗੀ।
ਪੁੱਤ, ਗੱਲ ਸੁਣ ਮੇਰੀ।
ਹਾਂ।
ਉਹਦਾ ਕੀ ਪਤਾ ਹੈਗਾ ਕਦੋਂ ਬੜੇ ਘਰੇ ਹੈ। ਮੈਂ ਕਹਿੰਦੀ ਸੀ ਹਾਂ, ਤੂੰ ਪਾ ਲੈ ਕੱਪੜੇ, ਆਪਾਂ ਦੋਵੇਂ ਮਾਮਾ ਧੀਆਂ ਵਗ ਚੱਲਾਂਗੇ ਬੱਸ 'ਚ।
ਮੈਂ ਨੀ ਮਾਂ ਜਾਂਦੀ ਹੈਗੀ ਗੀ, ਮੇਰਾ ਜੀ ਨਹੀਂ ਕਰਦਾ, ਤੂੰ ਜਾ ਵੜਾ। ਕੋਈ ਨਾ, ਮੈਂ ਨਾਲੇ ਕੰਮ ਧੰਦੇ ਦਾ ਔਖਾ, ਘਰੇ ਕੰਮ ਧੰਦਾ ਕਰ ਲੂੰਗੀ ਸਾਰਾ ਤੇਰੇ ਆਉਂਦੀ ਨੂੰ, ਤੂੰ ਆਰਾਮ ਨਾਲ ਨਾਨੀ ਦਾ ਪਤਾ ਲੈ ਕੇ ਮੁੜ ਆਈ।
ਅਕੇ ਤੂੰ ਜਾ ਵੜ। ਨਹੀਂ, ਮੈਂ ਇਕੱਲੀ ਕਿੱਥੇ ਜਾਊਂਗੀ? ਫਿਰ ਵੀ ਮੈਨੂੰ ਐ ਸੀਗਾ ਵੀ ਚੱਲ ਸਾਥ ਜਾ ਹੋ ਜਾਂਦਾ ਹੈਗਾ।
ਲੈ ਫੇਰ ਕੀ ਹੁੰਦਾ ਮਾਂ, ਕੱਲੀ ਨੂੰ ਕੀ ਹੁੰਦਾ, ਪਿੰਡ ਹੀ ਜਾਣਾ, ਤੂੰ ਜਾ ਵੜਾ। ਮੈਂ ਇੰਨਾ ਕੰਮ ਪਿਆ ਘਰੇ, ਸਾਰੇ ਕੰਮ ਕਰ ਲੂੰਗੀ।
ਚੱਲ ਕੋਈ ਨਾ।
ਹੁਣ ਜੱਸੀ ਦੀ ਤਾਂ ਕੋਈ ਤਸੱਲੀ ਨਹੀਂ ਹੈਗੀ, ਖਬਰਾਂ ਕਿੱਥੇ ਗਿਆ ਗਾ, ਘਰ ਥੋੜ੍ਹਾ ਸੁੰਨਾ ਛੱਡ ਕੇ ਜਾਣਾ।
ਉਹ ਤਾਂ ਤੇਰੀ ਗੱਲ ਸਹੀ ਹੈ, ਮੁੰਡੇ ਨੂੰ ਹੀ ਡੀਕ ਲੈਂਦੀ ਆ। ਐ ਨਾ ਮੋਟਰਸਾਈਕਲ ਤੇ ਬਿੰਦ ਲੱਗੂਗੀ, ਬੱਸ 'ਚ ਹੁਣ ਜੇ ਮੁੜਨ ਦਾ ਟਾਈਮ ਨਾ ਰਿਹਾ, ਬੱਸ 'ਚ ਕਿੱਥੇ ਖਾਊਂਗੀ ਧੱਕੇ, ਮੋਟਰਸਾਈਕਲ ਤੇ ਤਾਂ ਬਿੰਦ ਲੱਗੂਗੀ।
ਹਾਂ ਹਾਂ, ਉਹਨੂੰ ਨਾਲ ਲੈ ਜੀ।
ਹੈਂ, ਜੇ ਕਵੇਲਾ ਵੀ ਹੋ ਗਿਆ।
ਨਾ ਉਹਨੂੰ ਨਾਲ ਹੀ ਲੈ ਜੀ, ਆ ਜਾਊਗਾ ਇੱਥੇ ਕਿਤੇ ਹੋਣਾ, ਨਹੀਂ ਤੂੰ ਦੇਖ ਆ ਉਹਨੂੰ।
ਮੈਨੂੰ ਤਾਂ ਪੁੱਤ ਵਾਲੀ ਸੋਚ ਲੱਗੀ।
ਫੋਨ ਲਾ ਕੇ ਦੇਖ ਲੈਂਦੀ।
ਫੋਨ ਪਹਿਲਾਂ ਬਥੇਰੇ ਲਾ ਲਿਆ, ਉਹ ਕਿਹੜਾ ਚੱਕਦਾ। ਲੈ ਇੱਕ ਵਾਰੀ ਹੋਰ ਲਾ ਕੇ ਦੇਖ ਲੈਂਦੀ ਆ। ਪਤਾ ਨਹੀਂ ਇਹੋ ਜਿਹਾ ਕਿੱਥੇ ਤਾਂ ਨਿਕਲਦਾ ਕਿੱਥੇ ਨਾ, ਉਹਦਾ ਵੀ ਭੇਤ ਨਹੀਂ ਆਉਂਦਾ ਹੈਗਾ ਕੰਜਰ ਦਾ। ਟਾਈਮ ਸਾਰਾ ਮੁੰਡਾ ਕਦੇ ਨਹੀਂ ਖੜਦਾ ਹੈਗਾ।
ਤੂੰ ਮਾੜਾ ਜਿਹਾ ਜਾ ਕੇ ਦੇਖਿਆ।
ਆ ਦੇਖ ਲੈ, ਲੈ ਅੱਜ ਆਈ ਜਾਂਦੀ ਹੈ ਬਿੱਲ, ਚੱਕ ਕੇ ਦਿੰਦਾ ਕਿਤੇ ਇਹੋ ਜਿਹਾ, ਪਤਾ ਨਹੀਂ ਕਿਹੜੇ ਘਿਓ ਚ ਹੱਥ ਆ ਰਿਹਾ ਉਹਦਾ।
ਫਿਰ ਤੂੰ ਜਾ ਕੇ ਦੇਖਿਆ।
ਨਹੀਂ ਮੈਂ ਦੇਖਦੀ ਆ, ਲਹੂ ਪੀ ਲਿਆ ਮੁੰਡੇ ਨੇ ਵੀ। ਗਲੀ 'ਚ ਖੜ ਕੇ ਦੇਖਦੀ ਆ ਜੇ ਆਉਂਦਾ ਜਾਂ ਕਿਸੇ ਨੇ ਦੇਖਿਆ ਕਰੇਗਾ।
ਫੋਨ ਲੱਗੇ ਹੀ ਛੱਡ ਗਈ। ਚੱਲ ਆ ਤਾਂ ਵਧੀਆ, ਰੱਬ ਨੇ ਆਪੇ ਹੀ ਮੌਕਾ ਦੇਤਾ। ਮੈਂ ਕਾਲੇ ਨੂੰ ਫੋਨ ਕਰ ਦਿੰਦੀ ਹਾਂ ਵੀ ਇਹ ਜਾਣਗੇ, ਪਰ ਇਹਨਾਂ ਦਾ ਕਿਹੜਾ ਪੱਕਾ ਪਤਾ ਜਾਣਗੇ ਵੀ ਜਾਂ ਨਹੀਂ। ਐਵੇਂ ਕਰਦੀ ਹਾਂ, ਇੱਕ ਵਾਰ ਫੋਨ ਕਰ ਦਿੰਦੀ ਹਾਂ। ਹੈਲੋ ਕਾਲੇ, ਕਿੱਥੇ ਆ? ਅੱਛਾ ਮੇਰੀ ਗੱਲ ਸੁਣ, ਮੰਮੀ ਵਰਗੇ ਨਾ ਨਾਨਕੀ ਜਾਣਗੇ, ਪਰ ਹਜੇ ਪੱਕਾ ਨਹੀਂ ਪਤਾ, ਜੇ ਗਏ ਤਾਂ ਮੈਂ ਤੈਨੂੰ ਕਾਲ ਕਰੂੰਗੀ, ਤੂੰ ਆ ਜੀ। ਠੀਕ ਹੈ। ਹਾਂ ਹਾਂ, ਉਹਦੀ ਫੋਨ ਕਰ ਦੂੰ ਮੈਂ ਤੈਨੂੰ। ਠੀਕ।
ਲੈ ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਕਰੀ ਜਾਂਦੇ?
ਬਸ ਕੁਛ ਨਹੀਂ, ਉਹ ਮੈਂ ਤਾਂ ਬਾਹਰੋਂ ਆਈ ਸੀਗੀ, ਮੇਲੋ ਕੇ ਗਈ ਸੀ ਉਹਨਾਂ ਦੇ ਪਤਾ ਜਾ ਲੈਣ।
ਅੱਛਾ ਅੱਛਾ, ਮੈਂ ਵੀ ਬਸ ਕੁਛ ਨਹੀਂ, ਮੈਂ ਕਿਹਾ ਕੁੜੀ ਮੇਰੀ ਜਿੱਦ ਕਰਕੇ ਬੈਠੀ ਸੀ, ਮੈਂ ਕੱਦੂ ਧਰਿਆ ਸੀ, ਉਹ ਕਹਿੰਦੀ ਮੈਂ ਕੱਦੂ ਨਾ ਖਾਣੀ ਨਹੀਂ। ਮੈਂ ਕਿਹਾ ਚੱਲ ਚਾਚੀ ਕੇ ਪੁੱਛ ਆਉਂਦੀ ਆ ਵੀ ਕੀ ਬਣਾਇਆ।
ਮੈਂ ਤਾਂ ਆਪ ਵੀ ਰਾਤ ਕੱਦੂ ਬਣਾਇਆ ਸੀਗਾ, ਮੁੰਡਾ ਖੇਤੋਂ ਲੈ ਕੇ ਆਇਆ ਸੀਗਾ। ਆਹ ਦਾਲ ਪਾਣੀ ਕਿਹੜਾ ਲੈਣ ਦੀ ਰਹਿ ਰਹੀਆਂ ਨੇ, ਦੇਸਾਂ ਦੀ ਮਹਿੰਗੀ ਹੋ ਰਹੀਆਂ ਨੇ।
ਅੱਛਾ, ਆਹੋ ਇਹ ਤਾਂ ਹੈਗਾ ਵਾ। ਦੇਖਦੀ ਆ ਹੁਣ ਘਰ ਜਾ ਕੇ ਚਟਨੀਆਂ ਬਣਾ ਕੇ ਦਿੰਨੀ ਆ ਉਹਨੂੰ।
ਲੈ ਉਹ ਪਹਿਲਾਂ ਹੀ ਚਟਨੀ ਕੁੱਟ ਕੇ ਦੇ ਦੇਣੀ ਸੀਗੀ, ਜਦੋਂ ਪਤਾ ਹੈ ਵੀ ਕੱਦੂ ਖਾਂਦੀ ਨਹੀਂ ਹੈਗੀ ਜਵਾਕੜੀ।
ਉਹ ਬਸ ਘੋਲ ਹੀ ਕਰ ਗਈ ਚਾਚੀ, ਮੈਂ ਕਿਹਾ ਚੱਲ ਚਾਚੀ ਵੱਲੋਂ ਕੋਲੀ ਇੱਕ ਲੈ ਆਉਣੀ ਆ।
ਕੀ ਗੱਲ, ਕਿਤੇ ਜਾਣ ਜੂਣ ਦੀ ਤਿਆਰੀ ਹੈ? ਹੈਂ, ਆ ਤਿਆਰ ਸ਼ਿਆਰ ਹੋਈ ਫਿਰਦੀ ਐ।
ਉਹ ਕੁਛ ਨਹੀਂ ਚਾਚੀ, ਵੈਸੇ ਹੀ ਬਸ ਤਿਆਰ ਹੋਈ ਸੀਗੀ, ਕੰਮ ਕੁਮ ਕਰਕੇ ਵਿਹਲੀ ਹੋ ਗਈ, ਤਿਆਰ ਹੋ ਕੇ ਬਹਿ ਗਈ।
ਚੱਲ ਕੰਮ ਨੂੰ ਕਿਹੜਾ ਤੁਹਾਡੇ ਡੰਗਰ ਪਸ਼ੂਆਂ ਦਾ ਕੰਮ ਆ, ਹੈਨਾ? ਅੱਗੇ ਦੋ ਪਕਾਈਆਂ ਤੇ ਖਾਈਆਂ, ਵਿਹਲੀ ਦੀ ਵਿਹਲੀ ਐ ਤੂੰ ਤਾਂ।
ਹਾਂਜੀ, ਹੋਰ ਕੀ।
ਵਧੀਆ, ਖਬਰਾਂ ਲੰਦੀ ਰਹਿੰਦੀ ਐ, ਕਦੇ ਉੱਧਰ ਆ ਗਈ ਕਦੇ ਉੱਧਰ ਆ ਗਈ, ਹੈਨਾ?
ਚਾਚੀ ਤੈਨੂੰ ਤਾਂ ਐਵੇਂ ਵਹਿਮ ਆ, ਹੁਣ ਪਿੰਡ 'ਚ ਰਹਿੰਦੇ ਆ, ਹੁਣ ਮਾੜੀ ਮੋਟੀ ਖਬਰਾਂ ਦਾ ਤਾਂ ਪਤਾ ਲੱਗਦਾ ਹੀ ਰਹਿੰਦਾ ਵਾ।
ਹਾਂ ਹਾਂ ਵੀਰਾ, ਉਹ ਤਾਂ ਸਾਨੂੰ ਪਤਾ ਹੀ ਹੈ, ਸਾਨੂੰ ਕੀ ਆਪਣੇ ਸਾਰੇ ਬੀਹੀ ਵਿਹੜੇ ਨੂੰ ਪਤਾ। ਜੇ ਕੋਈ ਵੀ ਗੱਲਬਾਤ ਪੁੱਛਣੀ ਹੋਵੇ ਨਾ ਤਾਂ ਐਂ ਕਹਿੰਦੇ ਹੁੰਦੇ ਨੇ ਵੀ ਗੁਰਲੀਨ ਨੂੰ ਪਤਾ ਇਸ ਗੱਲ ਦਾ, ਉਹਦੇ ਕੋਲੋਂ ਜਾ ਕੇ ਪੁੱਛੋ। ਤੈਨੂੰ ਤਾਂ ਸਾਰੇ ਪਿੰਡ ਦੀਆਂ ਹੀ ਖਬਰਾਂ ਦਾ ਪਤਾ ਹੈ ਨਾ।
ਲੈ ਚਾਚੀ, ਤੂੰ ਬੜਾ ਰੁੱਖਾ ਜਿਹਾ ਬੋਲਣ ਲੱਗ ਗਈ, ਕੀ ਗੱਲ, ਲੋਕਾਂ ਦੀਆਂ ਗੱਲਾਂ 'ਚ ਤਾਂ ਨਹੀਂ ਆਉਣ ਲੱਗ ਗਈ ਤੂੰ ਵੀ?
ਨਹੀਂ, ਨਾ ਨਾ, ਮੈਂ ਲੋਕਾਂ ਦੀਆਂ ਗੱਲਾਂ 'ਚ ਕਾਹਨੂੰ ਆਣਾ ਹੈਗਾ। ਆਹ ਰੁੱਖਾ ਤਾਂ ਨਾ ਮੁੰਡੇ ਨੇ ਮੇਰਾ ਦਿਮਾਗ ਖਰਾਬ ਕੀਤਾ ਹੋਇਆ ਹੈ। ਪਤਾ ਹੀ ਨਹੀਂ ਹੈਗਾ ਕਿਹੜੇ ਵੇਲੇ ਕਿੱਥੇ ਜਾਂਦੇ ਤੇ ਕਿੱਥੇ ਨਹੀਂ। ਘਰੇ ਕੁਛ ਦੱਸ ਕੇ ਨਹੀਂ ਜਾਂਦਾ ਹੈਗਾ। ਮੈਂ ਤੈਨੂੰ ਪੁੱਛਦੀ ਆ, ਤੈਨੂੰ ਪਤਾ ਹੈ ਜੱਸ ਬਾਰੇ ਕੁਛ?
ਲੈ ਚਾਚੀ, ਮੁੰਡਾ ਤੇਰਾ, ਮੈਨੂੰ ਕੀ ਪਤਾ ਉਹ ਕਿੱਥੇ ਆ ਕਿੱਥੇ ਨਹੀਂ। ਫੋਨ ਕਰਕੇ ਦੇਖ ਲੈਣਾ ਸੀਗਾ ਉਹਨੂੰ।
ਨਹੀਂ, 50 ਫੋਨ ਲਾ ਲੇ, ਫੋਨ ਕਿਹੜਾ ਮੇਰਾ ਉਹ ਚੱਕਦਾ ਹੈਗਾ। ਤਾਂ ਹੀ ਤਾਂ ਮੈਂ ਤੈਨੂੰ ਪੁੱਛਦੀ ਆ ਵੀ ਤੈਨੂੰ ਤਾਂ ਚੱਲ ਖਬਰ ਸਬਰ ਰਹਿੰਦੀ ਹੋਈ ਹੈ, ਹਨਾ?
ਚਾਚੀ, ਮੈਨੂੰ ਤੀਵੀਆਂ ਦੀ ਖਬਰ ਰਹਿੰਦੀ ਆ, ਮੈਂ ਕਿਹੜਾ ਬੰਦਿਆਂ ਦੀ ਖਬਰ ਰੱਖਦੀ ਆ। ਹੁਣ ਮੈਨੂੰ ਕੀ ਪਤਾ ਤੇਰਾ ਮੁੰਡਾ ਕਿੱਥੇ ਆ ਕਿੱਥੇ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਊਂ ਪੁੱਛ ਬੈਠੀ, ਮਹਾ ਕਈ ਵਾਰੀ ਕੋਈ ਤੁਹਾਡੇ ਵਾਲੇ ਪਾਸੇ ਵਗ ਗਿਆ ਹੋਵੇ, ਤੈਨੂੰ ਪਤਾ ਹੋਵੇ, ਤਾਂ ਕਰਕੇ ਮੈਂ ਤੈਨੂੰ ਪੁੱਛਿਆਗਾ ਵੀਰ।
ਕੋਈ ਨਾ ਚਾਚੀ, ਤੂੰ ਏਦਾਂ ਕਰ, ਉਹਨੂੰ ਫੋਨ ਕਰਕੇ ਦੇਖ ਲੈ ਜਾਂ ਕਿਸੇ ਯਾਰ ਬੇਲੀ ਨੂੰ ਪੁੱਛ ਲੈ, ਕੀ ਪਤਾ ਕਿਸੇ ਨਾਲ ਚੁੱਪ ਕਰਕੇ ਚਲਾ ਗਿਆ ਹੋਵੇ। ਨਾ ਵੇਟ ਕਰ ਲੈ ਘੰਟਾ, ਕੀ ਪਤਾ ਆ ਜਾਵੇ।
ਨਹੀਂ, ਘੰਟਾ ਕਿੱਥੋਂ ਵੇਟ ਕਰ ਲਿਆ। ਉਹ ਮੇਰੇ ਭਾਈ ਦਾ ਫੋਨ ਆਇਆ ਸੀਗਾ, ਮੇਰੀ ਮਾਂ ਬਾਲੀ ਢਿੱਲੀ ਹੋ ਰਹੀ ਹੈ, ਉਹ ਪਿੰਡ ਜਾਣਾ ਸੀ। ਹੁਣ ਦੁਪਹਿਰਾ ਆ ਗਿਆ, ਕਦੋਂ ਗਏ ਤੇ ਕਦੋਂ ਵਾਪਸ ਮੁੜੇ।
ਹਾਂ ਚਾਚੀ, ਗੱਲ ਤਾਂ ਤੂੰ ਸਹੀ ਕਹਿੰਦੀ ਆ, ਜਦੋਂ ਐਵੇਂ ਦੀ ਖਬਰ ਹੋਵੇ ਫਿਰ ਤਾਂ ਜਾਣਾ ਬਣਦਾ ਹੀ ਆ। ਬਾਕੀ ਤੂੰ ਇੱਕ ਵਾਰੀ ਬਾਹਰ ਪਤਾ ਕਰ ਲੈ, ਕੀ ਪਤਾ ਇੱਥੇ ਨੇੜੇ ਤੇੜੇ ਕਿਤੇ ਮੁੰਡਿਆਂ 'ਚ ਬੈਠਾ ਹੋਵੇ। ਤੇ ਫਿਰ ਤੁਸੀਂ ਦੋਵੇਂ ਜਾਓਗੇ ਪਿੰਡ?
ਹਾਂ ਵੀਰ, ਕਰਦੀ ਆ ਪਤਾ। ਆਹ ਦੇਖ ਲੈ, ਮੁੰਡੇ ਨੂੰ ਭੋਰਾ ਸੋਚ ਫਿਕਰ ਨਹੀਂ ਹੈਗੀ।
ਚੱਲ ਕੋਈ ਨਾ ਚਾਚੀ, ਉਹ ਕਈ ਵਾਰੀ ਮੁੰਡੇ ਨਾਲ ਲੱਗ ਜੇ ਲੈ ਜਾਂਦੇ ਹੁੰਦੇ ਨੇ। ਕੋਈ ਗੱਲ ਨਹੀਂ, ਫਿਕਰ ਨਾ ਕਰ, ਆ ਜਾਣਗੇ। ਫੋਨ ਕਰਕੇ ਦੇਖ ਲੈ ਇੱਕ ਵਾਰੀ।
ਨਹੀਂ, ਕੋਈ ਨਾ। ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀਰ, ਕਿੰਨੇ ਫੋਨ ਲਾ ਲੇ, ਫੋਨ ਤਾਂ ਚੱਕਦਾ ਹੀ ਨਹੀਂ ਪਿਆ। ਇਹੋ ਜਿਹਾ ਪਤਾ ਨਹੀਂ ਕਾਹ ਚ ਹੁਲਝ ਰਿਹਾ।
ਅੱਛਾ, ਕੀ ਪਤਾ ਫੋਨ ਉਹਦਾ ਘਰੇ ਹੀ ਪਿਆ ਹੋਵੇ, ਇੱਕ ਵਾਰੀ ਚੈੱਕ ਕਰ ਲਈ।
ਨਹੀਂ, ਘਰੇ ਮੈਂ ਦੇਖ ਲਿਆ, ਜੇ ਘਰੇ ਹੁੰਦਾ ਫਿਰ ਮੈਂ ਫੋਨ ਲਾਉਂਦੀ? ਮੈਂ ਬੋਲੀ ਸੀ ਭਲਾ ਵੀ ਉਹਨੂੰ ਵਾਰੀ-ਵਾਰੀ ਫੋਨ ਲਾਈ ਜਾਂਦੀ।
ਚੱਲ ਕੋਈ ਨਾ ਚਾਚੀ, ਮੈਂ ਜਾਨੀ ਆ ਘਰ, ਜੇ ਮੈਨੂੰ ਮਿਲਿਆ ਕੋਈ ਰਾਹ ਦੇ ਵਿੱਚ ਤਾਂ ਮੈਂ ਪੁੱਛ ਕੇ ਤੈਨੂੰ ਦੱਸ ਦਾਂਗੀ, ਬਾਕੀ ਨਹੀਂ ਤਾਂ ਤੂੰ ਫੋਨ ਲਾਉਂਦੀ ਰਹਿ।
ਚੱਲ ਚੰਗਾ, ਵਗ ਜਾ।
ਚੰਗਾ ਚਾਚੀ,
ਉਹ ਤੇਰੀ ਵੀ ਕੁੜੀ ਭੁੱਖੀ ਬੈਠੀ ਹੋਣੀ ਹੈ, ਚਟਣੀ ਦੇ ਦੇ ਉਹਨੂੰ, ਕੁੱਟ ਕੇ ਖਾ ਲੂ ਰੋਟੀ ਵਿਚਾਰੀ।
ਚੱਲੀ ਆ ਚਾਚੀ।
ਦੇਖ ਲੈ, ਕੰਮ ਨਹੀਂ ਧੰਦਾ ਨਹੀਂ, ਆਨੇ ਬਹਾਨੇ ਜਾਣ ਜਾਣ ਚੱਕ ਕੇ ਬਾਟੀ ਆ ਜਾਂਦੀ ਹੈ, ਬੇਸ਼ਰਮ ਕਿਸੇ ਥਾਂ ਦੀ। ਹੋਰ ਇਹਨੂੰ ਕੋਈ ਕੰਮ ਨਹੀਂ ਹੈਗਾ।
ਚਾਚੀ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ, ਇਹ ਪਤਾ ਨਹੀਂ ਕਿਹੜੀ ਗੱਲੋਂ ਮੱਚੀ ਫਿਰਦੀ ਸੀ। ਮੈਨੂੰ ਲੱਗਦਾ ਇਹਨੂੰ ਗਗਨ ਨੇ ਲੁੱਤੀ ਲਾਈ ਹੋਣੀ ਆ ਜ਼ਰੂਰ। ਤਾਂ ਗਗਨ ਨੇ ਜੀਣਾ ਹਰਾਮ ਕੀਤਾ ਹੋਇਆ ਮੇਰਾ। ਇਹ ਚੰਗੀ ਭਲੀ ਇੱਕ ਚਾਚੀ ਹੋਈ ਸੀ ਜਿਹੜੇ ਮੇਰੇ ਪੱਖ ਦੀ ਗੱਲ ਕਰਦੀ ਸੀ, ਇਹ ਗਗਨ ਨੇ ਉਹ ਵੀ ਵਰਖਲਾਫ ਕਰਤੀ। ਕੋਈ ਨਾ, ਵੈਸੇ ਸੋਚਣ ਵਾਲੀ ਗੱਲ ਆ ਕਿ ਜੇ ਜੱਸ ਤੇ ਚਾਚੀ ਜਾਣਗੇ ਤੇ ਗਗਨ ਤਾਂ ਇਕੱਲੀ ਹੋਏਗੀ, ਤੇ ਜੇ ਗਗਨ ਇਕੱਲੀ ਆ ਤੇ ਉਹ ਮੁੰਡਾ ਵੀ ਮਿਲਣ ਆਊਗਾ। ਪਰ ਮੈਨੂੰ ਕਿਵੇਂ ਪਤਾ ਲੱਗੂ ਵੀ ਕਿਹੜੇ ਟਾਈਮ ਆਉਂਦਾ ਉਹ। ਚੱਲ ਕੋਈ ਨਾ, ਇਹ ਮੈਨੂੰ ਹੀ ਬਿੜਕ ਰੱਖਣੀ ਪੈਣੀ ਆ। ਮੁੰਡਾ ਤਾਂ ਉਹ ਬੁਲਾਊਗੀ, ਕਿਉਂ ਮੈਨੂੰ ਵੀ ਪਤਾ ਕਿ ਆਸ਼ਕੀਆਂ ਕਿਵੇਂ ਕੀਤੀਆਂ ਜਾਂਦੀਆਂ ਤੇ ਲੋਕੀ ਕੀ ਕੁਛ ਕਰਦੇ ਨੇ ਆਸ਼ਕੀਆਂ 'ਚ। ਹਾਂ, ਆਸ਼ਕਾਂ ਨੂੰ ਤਾਂ ਬਸ ਮੌਕਾ ਚਾਹੀਦਾ ਹੁੰਦਾ ਵਾ ਆਪਣੇ ਆਸ਼ਕ ਨੂੰ ਬੁਲਾਉਣ ਦਾ। ਚੱਲ ਕੋਈ ਨਾ ਚਾਚੀ, ਮੱਚੀ ਜਾ, ਹਾਂ ਮੈਂ ਤਾਂ ਆਪਣਾ ਕੰਮ ਕਰਨਾ ਹੀ ਆ। ਜਿੱਥੇ ਤੱਕ ਗਗਨ ਦੀ ਗੱਲ ਆ, ਗਗਨ ਨੂੰ ਵੀ ਵੇਖ ਲਾਂਗੀ ਮੈਂ।
ਮਾਂ, ਤੂੰ ਇਹਨੂੰ ਕਿੱਧਰੋਂ ਮੂੰਹ ਲਾਉਣੀ ਆ? ਇਹਨੇ ਨਾਲੇ ਆਪਣਾ ਘਰ ਪੱਟਤਾ, ਹਲੇ ਵੀ ਨਹੀਂ ਤੂੰ ਹਟਦੀ।
ਨਹੀਂ, ਮੈਂ ਕਿਹੜਾ ਇਹਨੂੰ ਸੱਦਾ ਦੇ ਕੇ ਆਈ ਸੀ ਵੀ ਭਾਈ ਤੂੰ ਆ ਜਾ। ਇਹ ਤਾਂ ਮੈਂ ਮੁੰਡੇ ਨੂੰ ਦੇਖਣ ਗਈ ਸੀ ਬਾਹਰੇ, ਉਹ ਜਾਂਦੀ ਜਾਂਦੀ ਮੈਂ ਮਿਲੋ ਕੇ ਘਰੇ ਵੀ ਵੜ ਗਈ। ਮਹਾ ਉਹਨਾਂ ਦੇ ਵੀ ਪੇਤ ਸਿਹਤ ਲੈ ਲਿਆ, ਉਹ ਤਾਂ ਕਿਤੇ ਨਹੀਂ ਮਿਲਿਆ ਭਾਈ ਮੁੰਡਾ। ਇਧਰੋਂ ਇਹ ਆ ਗਈ ਅੱਡੀ ਚੱਕੀ ਫਿਰੇ ਹੱਥ 'ਚ ਬਾਟੀ, ਆ ਕਹੀ ਚਾਚੀ ਦਾਲ ਪਾ ਦੇ ਕਾਸੇ ਦੀ।
ਕਿਉਂ, ਕੀ ਗੱਲ, ਉਰੇ ਲੰਗਰ ਲਾਇਆ ਹੋਇਆ? ਜਦੋਂ ਜੀ ਕਰਦਾ ਆਪਣੇ ਆਪ ਵੜਦੀ ਐ।
ਮੈਂ ਕਦੋਂ ਪਾਤੀ ਫਿਰ ਉਹਨੂੰ, ਖਾਲੀ ਮੋੜੀ ਐ ਮੈਂ ਵੀ। ਕਹਿੰਦੀ ਸਾਡੇ ਤਾਂ ਕੱਦੂ ਬਣਾਇਆ। ਮੈਂ ਕਿਹਾ ਮੈਂ ਵੀ ਭਾਈ ਕੱਦੂ ਏ ਬਣਾਏਗਾ, ਜਾਣ ਕੇ ਮੈਂ ਵੀ ਐਂ ਕਹਿਤਾ। ਹੁਣ ਮੈਂ ਕਿੱਥੋਂ ਮੂੰਹ ਲਾਉਣੀ ਐ ਇਹਨੂੰ? ਇਹ ਤਾਂ ਛੱਡ ਨਹੀਂ ਤੂੰ, ਉਹ ਮੁੰਡੇ ਦੀ ਸੋਚ ਲੱਗੀ ਪਈ ਐ। ਲੈ
ਉਹਦੇ ਲੱਗਿਆ ਨਹੀਂ ਕੁਛ ਪਤਾ?
ਕਿਤੇ ਨਹੀਂ ਪਤਾ ਲੱਗਿਆ ਵੀਰ, ਮੈਂ ਤਾਂ ਸਾਰੇ ਕਿਤੇ ਦੇਖਿਆ ਹੀ ਆ। ਮੈਂ ਤੈਨੂੰ ਦੱਸਿਆ ਤਾਂ ਹੈਗਾ, ਮੈਂ ਤਾਂ ਮੇਲੋ ਕੇ ਵੀ ਵਿੜਕ ਲਿਆ ਹੀ। ਮਹਾ ਚੱਲ ਕੀ ਹੈ, ਉਹਨਾਂ ਦੇ ਖੜ ਬੈਠ ਗਿਆ ਹੋਵੇ।
ਪਤਾ ਨਹੀਂ ਕਿੱਥੇ ਨਿਕਲਿਆ ਹੋਊਗਾ।
ਹੁਣ
ਫਿਰ ਹੁਣ ਕੀ ਕਰੇਂਗੀ ਜਾਣ ਦਾ?
ਕਰਨਾ ਕੀ ਹੈ, ਕਵੇਲਾ ਹੋਈ ਜਾਂਦਾ।
ਆ ਗਿਆ ਲੈ।
ਉਹ ਮਾਂ, ਚਾਹ ਬਣਾ ਦੇ।
ਬੇ ਚਾਹ ਤਾਂ ਤੂੰ ਫੇਰੇ ਪੀ ਲਈ ਬੁਕਣੇ, ਪਹਿਲਾਂ ਮੈਨੂੰ ਐਂ ਦੱਸ ਆ ਫੋਨ ਨੂੰ ਕੀ ਅੱਗ ਲਾ ਰੱਖੀਗੀ? ਫੋਨ ਕਾਹਤੋਂ ਨੀ ਚੱਕਦਾ ਸਾਡਾ?
ਫੋਨ
ਨਾਲੇ ਤੂੰ ਹੈਗਾ ਕਿੱਥੇ ਸੀ?
ਉਹ ਭੈਣ, ਮੈਂ ਇੱਧਰ ਬਾਹਰ ਜਾ ਰਿਹਾ ਸੀ। ਉਹ ਮਾਂ, ਮੋਟਰਸਾਈਕਲ ਤੇ ਆ ਰਿਹਾ ਸੀ ਮੈਂ, ਤਾਂ ਕਰਕੇ ਨਹੀਂ ਫੋਨ ਦਾ ਪਤਾ ਲੱਗਿਆ।
25 ਫੋਨ ਲਾ ਲੇ ਕੋਈ ਤੈਨੂੰ। ਬੇ ਗੱਲ ਸੁਣ ਮੇਰੀ, ਤੇਰੇ ਨਾਨਕੇ ਜਾ ਕੇ ਆਣਾ।
ਹਾਂ, ਕੋਈ ਕੰਮ ਸੀ? ਕਿਉਂ,
ਨਾਨੀ ਦੇ ਸੱਟ ਲੱਗ ਗਈ।
ਤੇਰੀ ਨਾਨੀ ਡਿੱਗ ਪਈ ਪੁੱਤ, ਉਹਦੇ ਸੱਟ ਲੱਗੀ, ਪਤਾ ਨਹੀਂ ਕਿੰਨਾ ਕੁ ਵਾਧਾ ਵਧਿਆ ਹੋਣਾ। ਤੂੰ ਤੁਰ ਲੈ ਮੇਰੇ ਨਾਲ।
ਐ ਕਿਵੇਂ ਡਿੱਗ ਗਈ?
ਮੈਂ ਕੰਮ ਧੰਦਾ ਕਰਦੀ ਹੋਣੀ, ਤਿਲਕ ਗਿਆ ਹੋਣਾ ਪੈਰ, ਹੁਣ ਵਡੇਰੇ ਹੱਡ ਹੋ ਰਹੇ ਨੇ।
ਉਹ ਕਿਹੜਾ ਟਿਕਦੀ ਆ।
ਚੱਲ ਕੋਈ ਨਾ ਮਾਂ, ਫਿਰ ਆ ਜਾ, ਬਾਗ ਚੱਲਦੇ ਆਂ।
ਹੋਰ ਤੁਸੀਂ ਜਾਓ ਜਾਂ ਨਾਲ ਜਾ ਵੜਾ ਮੰਮੀ ਦੇ, ਮੈਂ ਘਰੇ ਕੰਮ ਕਰ ਲੂੰਗੀ।
ਮਾਂ, ਆ ਹੁਣ ਕਿਹੜਾ ਟਾਈਮ ਆ? ਆਥਣ ਹੋਇਆ ਪਿਆ। ਕੋਈ ਨਾ, ਆਪਾਂ ਸਵੇਰੇ ਬਾਗ ਚੱਲਾਂਗੇ।
ਲੈ ਦੇਖ ਲੈ, ਕਹਿੰਦਾ ਤੜਕੇ ਵਗ ਚੱਲਾਂਗੇ। ਪੁੱਤ ਮੈਨੂੰ ਰਾਤ ਲੰਘਾਣੀ ਔਖੀ ਹੋ ਜਾਊਗੀ, ਪਤਾ ਨਹੀਂ ਵਿਚਾਰੀ ਦੇ ਕਿੰਨੀ ਕੁ ਸੱਟ ਵੱਜੀ ਹੋਣੀ ਹੈ। ਤੂੰ ਪਾ ਲੈ ਲੀੜੇ ਪਾਣੇ ਨੇ ਜੇ, ਚੱਲ ਮੇਰਾ ਪੁੱਤ ਬਣ ਕੇ।
ਉਹ ਮਾਂ, ਤੂੰ ਹੀ ਕਾਹਤੋਂ ਇੰਨੀ ਟੈਨਸ਼ਨ ਲਈ ਜਾਂਦੀ ਆ? ਕੋਈ ਨਾ, ਮੈਂ ਮਾਮੇ ਨੂੰ ਫੋਨ ਕਰਕੇ ਪੁੱਛ ਲੈਣਾ। ਉਹ ਨਾਲੇ ਦੂਰ ਦੀ ਬਾਟ ਆ, ਆਪਾਂ ਨੂੰ ਜਾਂਦੇ ਨੂੰ ਹਨੇਰਾ ਹੋ ਜਾਊਗਾ। ਨਾਲੇ ਕਿਹੜੀਆਂ ਗੱਲਾਂ ਬਾਤਾਂ ਹੋਣਗੀਆਂ, ਤੂੰ ਫੇਰ ਕਾਹਲੀ ਕਰੇਂਗੀ ਵੀ ਚੱਲ ਚੱਲੀਏ। ਹੈਂ, ਹੁਣ ਆਪਾਂ ਉੱਥੇ ਰਹਿ ਵੀ ਨਹੀਂ ਸਕਦੇ ਹੈਗੇ, ਭੈਣ ਘਰੇ ਇਕੱਲੀ ਆ। ਮੈਂ ਤੈਨੂੰ ਐਂ ਕਹਿਣਾ, ਸਵੇਰੇ ਬਾਗ ਚੱਲਾਂਗੇ, ਪਰ ਜੇ ਆਪਾਂ ਸਾਰਾ ਦਿਨ ਲਾਈਏ ਕੋਈ ਚੱਕਰ ਨਹੀਂ ਹੈਗਾ।
ਵੇ ਪੁੱਤ ਚੱਲ ਗੱਲ ਤਾਂ ਤੇਰੀ ਵੀ ਠੀਕ ਹੈ, ਪਰ ਫੋਨ ਲਾ ਕੇ ਪੁੱਛ ਵੀਰ, ਸਮਾਰ ਕੇ ਪਤਾ ਤਾਂ ਲੱਗੇ।
ਕੋਈ ਨਾ ਮਾਂ, ਮੈਂ ਹੁਣੇ ਪੁੱਛ ਲੈਣਾ। ਕਰਕੇ ਆਉਣਾ ਮਾਂ ਮੈਂ ਗੱਲ।
ਇਹ ਕਿਹੜਾ ਮੇਰੇ ਆਖੇ ਲੱਗਦਾ ਹੈਗਾ। ਉਹ ਤਾਂ ਗੱਲ ਤਾਂ ਪੁੱਤ ਇਹਦੀ ਵੀ ਸਹੀ ਹੈ, ਹੁਣ ਨਾ ਤਾਂ ਮੁੜਨ ਦਾ ਟਾਈਮ ਰਹਿਣਾ ਘਰੇ, ਤੈਨੂੰ ਵੀ ਨਹੀਂ ਇਕੱਲੀ ਨੂੰ ਛੱਡ ਸਕਦੀ ਹੈਗੀ। ਆਹ ਕੰਮ ਧੰਦਾ ਇੰਨਾ ਘਰ ਦਾ ਵੀ ਤੇ ਡੰਗਰ ਪਸ਼ੂਆਂ ਦਾ ਵੀ।
ਕੰਮ ਦਾ ਤਾਂ ਕੀ ਸੀ, ਮੈਂ ਕਰ ਹੀ ਲੈਣਾ ਸੀ।
ਨਾ ਨਾ ਪੁੱਤ, ਡੰਗਰ ਪਸ਼ੂਆਂ ਦਾ ਕਿੱਥੋਂ ਕੱਢ ਲੇਂਗੀ? ਨਾਲੇ ਉਹ ਮੱਝ ਮੇਰੇ ਹੱਥ ਪਈ ਹੋਈ ਹੈ, ਤੂੰ ਧਾਰ ਕਿੱਥੋਂ ਕੱਢ ਲੇਂਗੀ ਉਹਦੀ?
ਅੱਛਾ ਮਾਂ, ਫਿਰ ਤੁਸੀਂ ਸਵੇਰੇ ਜਾਓਗੇ, ਸਾਰਾ ਦਿਨ ਲਾ ਕੇ ਆਓਗੇ?
ਗਗਨ, ਆ ਤੂੰ ਕਿਹੜੇ ਹਿਸਾਬ ਨਾਲ ਪੁੱਛਿਆ ਮੈਨੂੰ? ਤੈਨੂੰ ਕਾਹਦੀ ਖੁਸ਼ੀ ਹੈ?
ਤੇਰੀ ਨਾਨੀ ਦੇ ਸੱਟ ਵੱਜੀ ਐ, ਮੇਰੇ ਭਾ ਦੀ ਬਣ ਰਹੀ ਐ ਤੇ ਤੂੰ ਖੁਸ਼ ਹੋਈ ਜਾਨੀ ਐ।
ਮਾਂ ਖੁਸ਼ ਕਿੱਥੇ, ਮੈਂ ਤਾਂ ਉਹੀ ਕਹਿਤਾ, ਤੈਨੂੰ ਤਾਂ ਐਵੇਂ ਹੀ ਲੱਗੀ ਜਾਂਦਾ। ਮੈਂ ਤਾਂ ਇਸ ਚੱਲ ਤੂੰ ਨਾਨਕੀ ਜਾਏਂਗੀ, ਇੰਨੇ ਬਹਾਨੇ ਨਾਲ ਮਿਲ ਆਏਂਗੀ।
ਉਹ ਮਾਂ।
ਕਾਦੇ ਬਹਾਨੇ ਪੁੱਤ, ਖੈਰ ਸੁੱਖ ਨਾਲ ਜਾਵੇ ਤਾਂ ਚੰਗੀ ਗੱਲ ਐ।
ਕੀ ਕਹਿੰਦਾ ਮਾਮਾ?
ਵੇ ਕੀ ਕਹਿੰਦਾ ਤੇਰਾ ਮਾਮਾ?
ਮੇਰੀ ਮਾਮੇ ਨਾਲ ਗੱਲ ਹੋ ਗਈ, ਉਹ ਕਹਿੰਦਾ ਕੋਈ ਨਾ, ਬਾਹਲੀ ਸੱਟ ਨਹੀਂ ਹੈਗੀ, ਵੀ ਤੁਸੀਂ ਸਵੇਰੇ ਪਤਾ ਲੈ ਜਿਓ, ਆਪਾਂ ਸਵੇਰੇ ਬਾਅਦ ਚੱਲਾਂਗੇ। ਠੀਕ ਆ ਮਾਂ?
ਚੱਲ ਸ਼ੁਕਰ ਐ ਪੁੱਤ।
ਹੋਰ?
ਕੋਈ ਨਾ, ਤਾਂ ਸਵੇਰੇ ਵਕਤ ਚੱਲਾਂਗੇ।
ਹੋਰ, ਚਲੋ ਹੁਣ ਬਾਹਲੀ ਟੈਨਸ਼ਨ ਜੀ ਨਾ ਲੈ ਤੂੰ।
ਨੀ ਕੁੜੀਏ, ਮੇਰਾ ਤਾਂ ਨਾ ਖਬਰ ਜੀ ਸੁਣ ਕੇ ਸੀਤ ਨਿਕਲਿਆ ਪਿਆ, ਮੈਥੋਂ ਨਹੀਂ ਵੀਰ ਖੜਿਆ ਹੋਇਆ ਜਾਂਦਾ ਹੈਗਾ।
ਹਾਂ ਮਾਂ।
ਆ ਰੋਟੀ ਰੂਟੀ ਦਾ ਤੂੰ ਦੇਖ ਲਈ ਮਾੜਾ ਜਿਹਾ।
ਚੰਗਾ, ਮੈਂ ਆਪੇ ਕਰ ਲੂੰ, ਹਲੇ ਬਥੇਰਾ ਟਾਈਮ ਪਿਆ।
ਹਾਏ ਹਾਏ। ਵੇ ਮੁੰਡਿਆ, ਆ ਜਾ, ਨਿਕਲਿਆ ਗਗਨ।
ਹਾਂ ਮਾਂ।
ਉਹ ਤਾਂ ਛੱਡ ਦਿਆ ਕਰ ਫੋਨ ਦਾ ਸਾਰਾ ਦਿਨ ਪੈਂਡਾ, ਕੀ ਕੱਢਦੀ ਤੂੰ ਇਹ ਚੋਂ?
ਚੰਗਾ ਮੰਮੀ, ਛੱਡ ਦੂੰਗੀ। ਹੋ ਗਈ ਤੂੰ ਤਿਆਰ?
ਮੈਂ ਤਾਂ ਤਿਆਰ ਹੋ ਗਈ, ਅਸੀਂ ਚੱਲੇ ਆ। ਮੇਰੀ ਗੱਲ ਸੁਣ ਲੈ, ਟਾਈਮ ਨਾਲ ਕੰਮ ਨਿਬੇੜ ਕੇ ਨਾ ਆਪਦਾ ਬਾਰ ਬੂਰ ਡਾ ਕੇ ਅੰਦਰ ਬਹਿ ਜੀ, ਚੰਗਾ?
ਚੰਗਾ।
ਅਸੀਂ ਪਤਾ ਲੈ ਕੇ ਬਸ ਮੁੜ ਆਏ।
ਠੀਕ ਆ ਮਾਂ, ਜੋ ਚੱਲ ਪਈ ਉਧਰੋਂ ਮੈਨੂੰ ਫੋਨ ਕਰਦੀ।
ਚੱਲ ਚੰਗਾ ਪੁੱਤ।
ਉਹ ਆ ਜਾ ਮਾਂ, ਚੱਲੀਏ।
ਵੇ ਆ ਜਾ, ਆ ਜਾ, ਧਿਆਨ ਰੱਖੀ, ਖੜੀ ਹੋ ਜਾ ਹੁਣ, ਸਾਰਾ ਦਿਨ ਨਾ
ਚੱਲ
ਚੰਗਾ।
ਫੋਨ ਚੱਕ ਕੇ ਬੈਠਾ ਕਰ।
ਚੰਗਾ।
ਵੇ ਚੱਲ।
ਚੱਲ ਚੱਲ।
ਹੈਲੋ, ਹਾਂ ਕਾਲੇ, ਕਿੱਥੇ ਆ? ਚੱਲ ਮੇਰੀ ਗੱਲ ਸੁਣ, ਮੰਮੀ ਵਰਗੇ ਗਏ, ਤੂੰ ਘਰੇ ਆ ਜਾ। ਹਾਂ ਹਾਂ, ਜੱਸਾ ਵੀ ਗਿਆ, ਆ ਜਾ।
ਲੈ, ਜੱਸ ਤੇ ਚਾਚੀ ਤਾਂ ਚਲੇ ਗਏ। ਮੈਨੂੰ ਜਿੱਥੋਂ ਤੱਕ ਲੱਗਦਾ ਗਗਨ ਕੱਲੀ ਆ ਘਰੇ। ਹੁਣ ਤਾਂ ਜ਼ਰੂਰ ਆਏਗਾ ਮੁੰਡਾ। ਇੰਜ ਕਰਦੀ ਆ, ਮੈਂ ਇੱਥੇ ਖੜੀ ਹੁੰਨੀ ਆ, ਦੇਖਦੀ ਆ ਆਂਦਾ ਹੈ ਕਿ ਨਹੀਂ। ਇੱਥੇ ਨਿਗਾਹ ਰੱਖਣੀ ਪੈਣੀ ਆ ਮੈਨੂੰ। ਲੈ, ਇਹੀ ਤਾਂ ਤੂੰ ਚਾਹੁੰਦੀ ਸੀ ਗੁਰਲੀਨ। ਅੱਜ ਨਹੀਂ ਬਚਦੀ ਗਗਨ ਤੂੰ। ਮੈਂ ਜੱਸ ਨੂੰ ਫੋਨ ਕਰਦੀ ਹਾਂ। ਹੈਲੋ ਜੱਸ, ਮੇਰੀ ਗੱਲ ਸੁਣ, ਜਿਹੜੀ ਆਪਾਂ ਗੱਲ ਕਰਦੇ ਸੀਗੇ ਨਾ, ਉਹ ਮੁੰਡਾ ਘਰੇ ਆਇਆ ਹੋਇਆ ਵਾ। ਤੂੰ ਓ ਯਾਰ, ਤੂੰ ਜਾਣ ਨੂੰ ਰਹਿਣ ਦੇ ਨਾ, ਤੂੰ ਵਾਪਸ ਆ ਜਲਦੀ। ਹੁਣੀ ਤਾਂ ਮੌਕਾ ਹੈ ਨਾ ਰੰਗੇ ਹੱਥ ਫੜਨ ਦਾ। ਹਾਂ, ਮੈਂ ਬਾਹਰ ਹੀ ਖੜੀ ਹਾਂ, ਤੂੰ ਜਲਦੀ ਆ ਜਾ। ਲੈ, ਲੈ ਗਗਨ, ਤੂੰ ਤਾਂ ਗਈ ਹੁਣ।